Welcome back to my channel NAVI SINGH Vlogs 'ਚ ਤੁਹਾਡਾ ਸਵਾਗਤ ਆ। ਅੱਜ ਦਾ ਵਲੌਗ ਆ ਯਾਤਰਾ ਸ਼੍ਰੀ ਮਣੀ ਮਹੇਸ਼, ਬਾਬਾ ਨਾਨਕ ਤੋਂ ਲੱਗੇ ਆ ਕਰਨ ਸਟਾਰਟ। ਤੇ ਆਹ ਰਹਿ ਗਈ, ਸਵੇਰ ਦੇ 5:30 ਵੱਜ ਚੁੱਕੇ ਆ ਤੇ ਜਾ ਕੇ ਸ਼ਿਵ ਮੰਦਰ ਟੇਕਦੇ ਆ ਕਲਾਨੌਰ ਮੱਥਾ। ਅਸੀਂ ਕਲਾਨੌਰ, ਆਹ ਲੱਗੀ ਸਾਡੀ ਗੱਡੀ, ਇੱਧਰ ਆ ਗਿਆ ਸ਼ਿਵ ਮੰਦਰ, ਟੇਕਦੇ ਆ ਮੱਥਾ, ਭੋਲੇ ਸ਼ੰਕਰ ਦੇ ਕਰਕੇ ਦਰਸ਼ਨ ਤੇ ਰਵਾਨਾ ਹੁੰਦੇ ਆ ਯਾਤਰਾ ਸ਼੍ਰੀ ਮਣੀ ਮਹੇਸ਼ ਜੀ। ਲਓ ਜੀ, ਆ ਗਿਆ ਸ਼ਿਵ ਮੰਦਰ, ਪ੍ਰਾਚੀਨ ਮੰਦਰ, ਸ਼ਿਵ ਮੰਦਰ ਕਲਾਨੌਰ। ਇਹ ਪਹਿਲਾ ਭੰਡਾਰਾ ਵਾ ਜਿਹੜਾ ਮਣੀ ਮਹੇਸ਼ ਯਾਤਰਾ ਜੋ ਸਟਾਰਟ ਹੁੰਦੀ ਹੈ ਡਲਹੌਜੀ ਰੋਡ ਦੇ ਉੱਪਰ। ਤੇ ਭੰਡਾਰਾ ਛਕ ਕੇ ਸਾਰੇ ਜਣਿਆਂ ਨੇ, ਆਪਣਾ ਵਿੱਕੀ ਬਾਈ ਆ ਗਿਆ ਯਾਤਰਾ ਦੇ ਨਾਲ, ਇੱਧਰ ਆਪਣੇ ਆ ਸੰਨੀ ਭਾਜੀ ਆ ਗਏ, ਬੰਟੀ ਭਾਜੀ ਤੇ ਇੱਧਰ ਮਿੰਟੂ ਭਾਜੀ। ਤੇ ਪੰਜ ਜਣੇ ਅਸੀਂ ਮਣੀ ਮਹੇਸ਼ ਯਾਤਰਾ ਤੇ ਚੱਲੇ ਆ। ਐਰਕੀ ਗਰੁੱਪ ਸਾਰਾ ਚੇਂਜ ਆ। ਤੇ ਭੰਡਾਰੇ ਤੇ ਲੰਗਰ ਲੂੰਗਰ ਛਕ ਲਿਆ, ਹੁਣ ਚਾਲੇ ਪੈਂਦੇ ਅੱਗੇ ਮਣੀ ਮਹੇਸ਼ ਜਾ ਕੇ ਤੁਹਾਨੂੰ ਬਰਮਾਣੀ ਮਾਤਾ ਦੇ ਕਰਾਉਂਦੇ ਆ ਦਰਸ਼ਨ। 122 ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਚੁੱਕੇ ਆ ਚੰਬੇ। ਆਹ ਚੰਬੇ ਦੀ ਸਾਹਮਣੇ ਮਾਰਕੀਟ ਆ ਜਾਣੀ ਹੈ। 65 ਕਿਲੋਮੀਟਰ ਦੀ ਦੂਰੀ ਤੇ ਭਰਮੌਰ। ਭਰਮੌਰ ਜਾ ਕੇ ਬਰਮਾਣੀ ਮਾਤਾ ਦੇ ਕਰਾਂਗੇ ਦਰਸ਼ਨ। ਤੇ ਚੰਬੇ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ, ਜਿੱਥੋਂ ਬਾਬਾ ਜੀ ਲਾਸਟ ਤੇ ਵਿਲੋਪ ਹੋਏ ਸੀ, ਉਹ ਜਦੋਂ ਆਪਾਂ ਯਾਤਰਾ ਕਰਕੇ ਮਣੀ ਮਹੇਸ਼ ਦੀ, ਤੇ ਉਹਦੇ ਵੀ ਦਰਸ਼ਨ ਤੁਹਾਨੂੰ ਆ ਕੇ ਕਰਵਾਵਾਂਗੇ। ਤੇ ਫਾਈਨਲੀ ਹੁਣ ਅਸੀਂ ਪਹੁੰਚ ਗਏ ਹਾਂ ਚੰਬੇ, ਤੇ ਚੰਬੇ ਤੋਂ ਭਰਮੌਰ ਜਿਹੜਾ 65 ਕਿਲੋਮੀਟਰ ਦੀ ਦੂਰੀ ਤੇ ਆ। ਤੇ ਭਰਮੌਰ ਜਾ ਕੇ ਬਰਮਾਣੀ ਮਾਤਾ ਦੇ ਕਰਦੇ ਹਾਂ ਦਰਸ਼ਨ, ਨਾਲੇ ਤੁਹਾਨੂੰ ਕਰਾਵਾਂਗੇ। ਤੇ ਫੇਰ ਅਸੀਂ ਜਾਣਾ ਸਿੱਧਾ ਹਟਸਰ, ਜਿੱਥੋਂ ਮਣੀ ਮਹੇਸ਼ ਦੀ ਯਾਤਰਾ ਸਟਾਰਟ ਹੁੰਦੀ ਹੈ। ਤੇ ਵਲੌਗ 'ਚ ਬਣੇ ਰਹੋ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਚੰਬੇ ਦਾ ਬੱਸ ਸਟੈਂਡ ਆ ਗਿਆ। ਆ ਇੱਧਰਲੀ ਸਾਈਡ ਚੰਬੇ ਦਾ ਰਹਿ ਗਿਆ ਬੱਸ ਸਟੈਂਡ, ਤੇ ਆਹ ਸਿੱਧਾ ਜਿਹੜਾ ਰੋਡ ਆ ਭਰਮੌਰ ਨੂੰ ਚੱਲ ਜਾਂਦਾ। ਪ੍ਰਥਮ ਕੈਲਾਸ਼ ਦਰਸ਼ਨ। ਇਸ ਜਗ੍ਹਾ ਤੋਂ ਕੈਲਾਸ਼ ਦੇ ਜਿਹੜੇ ਦਰਸ਼ਨ, ਮੌਸਮ ਸਾਫ਼ ਹੋਏ ਤੇ ਕੈਲਾਸ਼ ਦੇ ਦਰਸ਼ਨ ਹੁੰਦੇ ਆ। ਪੂਰਾ ਕੈਲਾਸ਼ ਦਾ ਜਿਹੜਾ ਸਿਸਟਮ ਹੈ ਬਣਾਇਆ ਦਾ, ਜਿਸ ਤਰ੍ਹਾਂ ਮਣੀ ਮਹੇਸ਼ ਉੱਪਰ ਕੈਲਾਸ਼ ਆ, ਆਹ ਸ਼ਿਵ ਕੁੰਡ, ਇੱਥੋਂ ਸਾਹਮਣੇ ਕੈਲਾਸ਼ ਦੇ ਜਿਹੜੇ ਆ ਦਰਸ਼ਨ ਹੁੰਦੇ ਆ। ਇਸ ਟਾਈਮ ਵੈਦਰ ਥੋੜੀ ਖਰਾਬ ਆ, ਵੈਦਰ ਦੇ ਕਰਕੇ ਦਰਸ਼ਨ ਜਿਹੜੇ ਆ ਨਹੀਂ ਹੁੰਦੇ। ਲਓ ਜੀ, ਫਾਈਨਲੀ ਪਹੁੰਚ ਚੁੱਕੇ ਆ ਭਰਮੌਰ। ਤੇ ਭਰਮੌਰ ਤੋਂ ਹੁਣ ਜਾਣਾ ਆਪਾਂ ਉੱਪਰ ਬਰਮਾਣੀ ਮਾਤਾ ਨੂੰ। ਤੇ ਆਹ ਸਾਹਮਣੇ ਗੇਟ ਦੇ ਅੰਦਰ ਜਾ ਕੇ ਟੈਕਸੀ ਮਿਲਦੀ ਆ, 100 ਰੁਪਇਆ ਰੈਂਟ ਅਪ ਡਾਊਨ ਦਾ। ਤੇ ਕਰਦੇ ਆ ਜਾ ਕੇ ਬ੍ਰਹਮਾਣੀ ਮਾਤਾ ਦੇ ਦਰਸ਼ਨ। ਬ੍ਰਹਮਾਣੀ ਮਾਤਾ ਦੇ ਦਰਸ਼ਨ ਤੋਂ ਬਗੈਰ ਜਿਹੜੀ ਮਣੀ ਮਹੇਸ਼ ਦੀ ਯਾਤਰਾ ਕੰਪਲੀਟ ਨਹੀਂ ਹੁੰਦੀ। ਬੜੀ ਮੁਸ਼ਕਿਲ ਦੇ ਨਾਲ ਥੱਲਿਓਂ ਗੇਟ ਤੋਂ, ਬੱਸ ਸਟੈਂਡ ਤੋਂ, ਭਰਮੌਰ ਤੋਂ ਟੈਕਸੀ ਕਰਾ ਕੇ, ਪਰ ਪਰਸਨ 80 ਰੁਪਏ ਰੈਂਟ, ਬੜੀ ਮੁਸ਼ਕਿਲ ਨਾਲ ਟੈਕਸੀ ਮਿਲੀ, ਬਹੁਤ ਰਸ਼ ਆ ਤੇ ਪਹੁੰਚ ਚੁੱਕੇ ਆ ਬ੍ਰਹਮਾਣੀ ਮਾਤਾ। ਤੇ ਆ ਬ੍ਰਹਮਾਣੀ ਮਾਤਾ ਦਾ ਛੋਟਾ ਜਿਹਾ ਟਰੈਕ ਆ, ਥੱਲਿਓਂ ਜਿਹੜੀ ਚੜ੍ਹਾਈ ਕਰ ਰਹੇ ਆ। ਆਹ ਟਰੈਕ ਪਿੱਛੇ ਰਹਿ ਗਿਆ ਤੇ ਇੱਧਰ ਸਾਹਮਣੇ ਆ ਗਿਆ ਬ੍ਰਹਮਾਣੀ ਮਾਤਾ ਟੈਂਪਲ ਤੇ ਤੁਹਾਨੂੰ ਬ੍ਰਹਮਾਣੀ ਮਾਤਾ ਦੇ ਦਰਸ਼ਨ ਕਰਾਉਂਦੇ ਆ। ਉਹ ਜੀ ਬ੍ਰਹਮਾਣੀ ਮਾਤਾ ਦੇ ਕਰ ਲਿਆ ਦਰਸ਼ਨ ਤੇ ਆਹ ਦੇਖ ਸਕਦੇ ਹੋ ਬ੍ਰਹਮਾਣੀ ਮਾਤਾ ਦੀ ਜਿਹੜੀ ਲਾਈਨ ਆ ਕਿੰਨੀ ਲੰਮੀ ਲੱਗੀ ਦੀ ਹੈ ਤੇ ਬਹੁਤ ਹੀ ਜ਼ਿਆਦਾ ਕਰਾਊਡ ਆ, ਬਹੁਤ ਜ਼ਿਆਦਾ ਰਸ਼ ਆ। ਤੇ ਇਹ ਸਾਹਮਣੇ ਰਹਿ ਗਿਆ ਬ੍ਰਹਮਾਣੀ ਮਾਤਾ ਮੰਦਿਰ, ਕਰੋ ਦਰਸ਼ਨ ਜੀ। ਫਾਈਨਲੀ ਬ੍ਰਹਮਾਣੀ ਮਾਤਾ ਦੇ ਕਰ ਲਿਆ ਦਰਸ਼ਨ। ਇੱਧਰਲੇ ਸਾਈਡ ਰਹਿ ਗਿਆ ਮੰਦਿਰ ਬ੍ਰਹਮਾਣੀ ਮਾਤਾ। ਇੱਧਰ ਦੀ ਅਸੀਂ ਆਏ ਹਾਂ ਟਰੈਕ ਥਾਣੀ ਗੱਡੀ ਕਰਕੇ, ਪਰ ਪਰਸਨ ਦਾ 80 ਰੁਪਏ ਕਿਰਾਇਆ ਲਾਇਆ। ਆਹ ਜਿਹੜਾ ਟਰੈਕ ਆ, ਇਹ ਥੱਲੇ ਨੂੰ ਚੱਲ ਜਾਂਦਾ ਪੈਦਲ। ਇਹ ਜਿਹੜਾ ਟਰੈਕ ਆ ਨੀਚੇ ਜਾਣ ਨੂੰ 4 ਤੋਂ 5 ਕਿਲੋਮੀਟਰ ਦਾ ਟਰੈਕ ਆ। ਕਈ ਲੋਕ ਇਸ ਟਰੈਕ ਦੇ ਰਾਹੀਂ ਉੱਪਰ ਤੁਰ ਕੇ ਪੈਦਲ ਦਰਸ਼ਨ ਕਰਨ ਆਉਂਦੇ ਆ। ਤੇ ਆ ਹੁਣ ਆਪਾਂ ਨੀਚੇ ਨੂੰ ਜਾ ਰਹੇ ਹਾਂ, ਨੀਚੇ ਜਾ ਕੇ ਫਿਰ ਸਾਡੀ ਹਟਸਰ ਨੂੰ ਤਿਆਰੀ ਹੈ। ਬ੍ਰਹਮਾਣੀ ਮਾਤਾ ਤੋਂ ਜਿਹੜਾ ਪੈਦਲ ਟਰੈਕ ਆਂਦਾ, ਇੱਥੇ ਛੋਟਾ ਜਿਹਾ ਪਿੰਡ ਹੈ, ਪਿੰਡ ਦੇ ਵਿੱਚ ਹੀ ਲੋਕੀ ਆਪਣੇ ਸੇਬਾਂ ਦੇ ਬਾਗ ਇਹਨਾਂ ਦੇ, ਸੇਬ ਵਗੈਰਾ ਲਾ ਕੇ ਇਹਨਾਂ ਦੀ ਆ ਰੋਜੀ ਰੋਟੀ ਹੁੰਦੀ ਆ, ਅਖਰੋਟ ਵਗੈਰਾ। ਆ ਦੇਖ ਸਕਦੇ ਹੋ ਇਹਨਾਂ ਦੇ ਲੱਕੜ ਦੇ ਪੁਰਾਣੇ ਘਰ ਆ। ਇਹ ਜਦੋਂ ਆਪਾਂ ਬ੍ਰਹਮਾਣੀ ਮਾਤਾ ਆਉਂਦੇ ਆ ਤੇ ਛੋਟਾ ਜਿਹਾ ਪਿੰਡ ਆ, ਪਿੰਡ ਦੇ ਵਿੱਚੋਂ ਦੀ ਸਿੱਧਾ ਟਰੈਕ ਲੰਘਦਾ ਤੇ ਛੋਟੇ ਛੋਟੇ ਬੱਚਿਆਂ ਨੇ ਸੇਬ ਅਖਰੋਟ ਦੀਆਂ ਦੁਕਾਨਾਂ ਲਾਈ ਦੀਆਂ। ਤੇ ਆ ਲੋਕਾਂ ਦੇ ਘਰ ਦੇਖ ਸਕਦੇ ਹੋ। ਪੁਰਾਣੇ ਘਰ ਆ ਲੋਕਾਂ ਦੇ, ਕੁਝ ਘਰ ਲੈਂਟਰ ਵਾਲੇ ਵੀ ਆ। ਤੇ ਬਸ ਇੱਥੋਂ ਜਿਹੜੀ ਭਰਮੌਰ ਦੀ ਦੂਰੀ ਹੈ ਸਿਰਫ 2 ਕਿਲੋਮੀਟਰ ਦਾ ਟਰੈਕ ਨੀਚੇ ਨੂੰ ਰਹਿ ਗਿਆ। ਪਹਾੜੀ ਕੁੱਤਾ।
जी, 10 के तीन ले लो।
कैसे दिए जी?
10 के तीन।
10 के तीन? फ्री में दे दो यार, ऐसे दे दो एक खाने को। ले लूँ एक ऐसे खाने को? कैसे लोगे फिर?
नहीं, ऐसे, ऐसे।
ऐसे नहीं दोगे?
आगे प्लीज ले लो।
ਆ ਦੇਖ ਸਕਦੇ ਹੋ ਉੱਪਰ ਸੇਬਾਂ ਦਾ ਬਾਗ ਆ, ਆ ਸੇਬ ਲੱਗੇ ਦੇ ਆ, ਐ ਰੈਡਨੈਸ ਹੋਈ ਦੀ ਹੈ ਸੇਬਾਂ 'ਚ। ਇੱਧਰਲੀ ਸਾਈਡ ਰਹਿ ਗਿਆ ਭਰਮੌਰ। ਇਹ ਬੱਚਿਆਂ ਕੋਲੋਂ ਹੀ ਲੈ ਲਈਆਂ ਨਾਖਾਂ, 10 ਰੁਪਏ ਦੀਆਂ ਤਿੰਨ, ਬਹੁਤ ਹੀ ਮਿੱਠੀਆਂ ਨੇ। ਇੱਧਰਲੀ ਸਾਈਡ ਆ ਗਈ ਸੇਬਾਂ ਦੇ ਬਾਗ। ਤੇ ਬਸ ਇੱਥੋਂ ਜਿਹੜਾ 1 ਕਿਲੋਮੀਟਰ ਦਾ ਟਰੈਕ ਆ ਨੀਚੇ। ਇਹ ਸਾਹਮਣੇ ਭਰਮੌਰ ਦੇਖ ਸਕਦੇ ਹੋ ਤੁਸੀਂ। ਇਹ ਪਿੰਡ ਦੇ ਵਿੱਚੋਂ ਦੀ ਸਿੱਧਾ ਟਰੈਕ ਲੰਘਦਾ, ਸਿੱਧਾ 84 ਮੰਦਰ ਦੇ ਲਾਗੇ ਜਾ ਕੇ ਉਤਰਦਾ ਨੀਚੇ। ਆਹ ਆ ਗਿਆ ਭਰਮੌਰ ਦਾ ਹੈਲੀਪੈਡ, ਇੱਥੋਂ ਗੌਰੀਕੁੰਡ ਤੱਕ ਜਾਂਦਾ ਭਰਮੌਰ ਤੋਂ। ਇਹਦੀ ਸਿੰਗਲ ਸਾਈਡ ਜਿਹੜੀ ਟਿਕਟ ਆ, ਉਹ 3750 ਰੁਪਈਆ, ਅਪ ਡਾਊਨ ਦੀ ਜਿਹੜੀ ਆ 7500 ਰੁਪਈਆ ਟਿਕਟ ਲੱਗਦੀ ਹੈ। ਜੇ ਕਿਸੇ ਨੇ ਹੈਲੀਕਾਪਟਰ ਦੀ ਰਾਈਡ ਕਰਨੀ ਹੈ, ਉਹਦੇ ਲਈ ਤੁਹਾਨੂੰ ਇੱਥੇ ਆ ਕੇ ਵਿਜ਼ਿਟ ਕਰਕੇ ਤੇ ਕਾਊਂਟਰ ਤੋਂ ਟਿਕਟ ਲੈਣੀ ਪਏਗੀ। ਇਹਦੀ ਆਨਲਾਈਨ ਟਿਕਟ ਜਿਹੜੀ ਆ ਅਵੇਲੇਬਲ ਨਹੀਂ ਹੁੰਦੀ। ਤੁਹਾਨੂੰ ਜਿਹੜਾ ਟਿਕਟ ਕਾਊਂਟਰ ਮਿਲ ਜਾਏਗਾ। ਇਹਦੀ ਟਿਕਟ ਜਿਹੜੀ ਆ ਆਫਲਾਈਨ ਆ, ਆਨਲਾਈਨ ਜਿਹੜੀ ਅਮਰਨਾਥ ਦੀ ਤਰ੍ਹਾਂ ਹੋ ਜਾਂਦੀ ਆ, ਇਹ ਆਨਲਾਈਨ ਨਹੀਂ ਹੁੰਦੀ। ਇਹ ਹੈਲੀਪੈਡ ਆ ਤੇ ਸ਼ਾਮ ਦੀ ਵੈਦਰ ਤੁਸੀਂ ਦੇਖ ਸਕਦੇ ਹੋ, ਸ਼ਾਮ ਦੀ ਵੈਦਰ ਬਹੁਤ ਹੀ ਅਲਟੀਮੇਟ ਹੋਈ ਦੀ ਹੈ। ਤੇ ਹੁਣ ਸਾਡੀ ਤਿਆਰੀ ਹੈ ਜਿਹੜੀ ਉਹ ਹਟਸਰ ਨੂੰ ਆ। ਇਹ ਰਹਿ ਗਿਆ ਜੀ ਇੱਧਰ 84 ਮੰਦਰ। ਇਹ ਆ ਗਿਆ 84 ਮੰਦਰ, 84 ਟੈਂਪਲ। ਇਹ ਦੇਖ ਸਕਦੇ ਹੋ ਤੁਸੀਂ, ਅੰਦਰ ਦਾ ਵਿਊ ਪੁਆਇੰਟ ਦੇਖ ਸਕਦੇ ਹੋ। ਇੱਥੇ ਸਾਰੀ ਮਾਰਕੀਟ ਲੱਗੀ ਦੀ ਹੈ। ਇਹ ਸਾਰੀਆਂ ਰੈਂਟ ਤੇ ਦੁਕਾਨਾਂ ਹੁੰਦੀਆਂ ਨੇ। ਇਹ ਜਨਮ ਅਸ਼ਟਮੀ ਦਾ ਇੱਥੇ 7 ਦਿਨ ਦਾ 84 ਟੈਂਪਲ 'ਚ ਮੇਲਾ ਲੱਗਦਾ ਮਣੀ ਮਹੇਸ਼ ਯਾਤਰਾ ਦੌਰਾਨ। ਆਹ ਦੇਖ ਸਕਦੇ ਹੋ ਕਿੰਨਾ ਕਰਾਊਡ ਆ ਮੰਦਰ ਦੇ ਅੰਦਰ। ਇਹ ਰਹਿ ਗਿਆ ਸ਼ਿਵ ਮੰਦਿਰ ਤੇ ਲਾਈਨ ਚੈੱਕ ਕਰ ਸਕਦੇ ਹੋ ਕਿੱਡੀ ਲੰਬੀ। ਤੋਂ ਹਟਸਰ ਦੀ ਦੂਰੀ ਇੱਥੋਂ ਰਹਿ ਗਈ ਹੈ 13 ਕਿਲੋਮੀਟਰ ਦੀ। ਤੇ ਗੱਡੀ ਆਪਣੀ ਰਵਾਨਾ ਕਰ ਚੁੱਕੇ ਆ। ਪਿੱਛੇ ਟ੍ਰੈਫਿਕ ਜੈਮ ਬਹੁਤ ਹੋ ਚੁੱਕਿਆ, ਕਿਉਂਕਿ ਸੰਗਤ ਇਸ ਵੇਲੇ ਬ੍ਰਹਮਾਣੀ ਮਾਤਾ ਦੇ ਦਰਸ਼ਨ ਕਰਕੇ ਹਟਸਰ ਨੂੰ ਜ਼ਿਆਦਾ ਜਾਂਦੇ ਆ, ਉਹਦੇ ਕਰਕੇ ਪਿੱਛੇ ਟ੍ਰੈਫਿਕ ਜਾਮ ਹੋ ਗਿਆ। ਸਾਡੀ ਗੱਡੀ ਜਿਹੜੀ ਅੱਗੇ ਲੱਗੀ ਸੀ, ਉਹਦੇ ਕਰਕੇ ਸਾਨੂੰ ਬੈਨੀਫਿਟ ਹੋ ਗਿਆ ਤੇ ਚਾਲੇ ਪਾਤੇ ਆ। 12 ਕਿਲੋਮੀਟਰ ਦਾ ਇੱਥੋਂ ਪੈਂਡਾ ਹੋਰ ਰਹਿ ਗਿਆ ਹੈ ਹਟਸਰ ਦਾ। ਤੇ ਆਹ ਸਾਈਡ ਦਾ ਤੁਸੀਂ ਰਾਤ ਦਾ ਵਿਊ ਦੇਖ ਸਕਦੇ ਹੋ। ਪਹਾੜਾਂ ਦੇ ਉੱਪਰ ਬੱਦਲਬਾਈ ਹੋਈ ਦੀ ਆ, ਟਿਮਟਮਾਉਂਦੇ ਘਰਾਂ ਦੀਆਂ ਲਾਈਟਾਂ। ਮਿਲਦੇ ਆਂ ਜਾ ਕੇ ਹੁਣ ਤੁਹਾਨੂੰ ਹਟਸਰ।